ਅੱਜ ਜਿਹੜੀ ਹਨੇਰੀ ਬਹੁਤ ਤੇਜ਼ ਆਈ ਆ, ਤੂਫਾਨ ਦੇਖੋ ਜੀ। ਸਾਡਾ ਢੱਕਣ ਉੱਡ ਗਿਆ, ਢੱਕਣ। ਤੁਹਾਡਾ ਹੈਗਾ ਢੱਕਣ? ਆ ਬੇ ਢੱਕਣਾ, ਢੱਕਣ ਉੱਡ ਗਿਆ। ਉਧਰੋਂ ਨਹੀਂ ਹੈਗੇ ਟੈਂਕੀਆਂ ਦੇ ਢੱਕਣ। ਹਾਂ, ਥੱਲੋਂ ਹੈ ਢੱਕਣਾ ਕਿਤੇ ਗਿਆ ਕਿੱਧਰ ਆਪਣਾ ਫਿਰ?
ਉੱਤਰ ਤੱਕ ਢੱਕਣ।
ਉਹ ਮੱਛ ਪੂਜਾ, ਇੱਥੇ ਢੱਕਣ ਤਾਂ ਨਹੀਂ ਆਇਆ ਟੈਂਕੀ ਦਾ? ਉਹ ਟੈਂਕੀ ਦਾ ਢੱਕਣ ਤਾਂ ਨਹੀਂ ਆਇਆ ਸਾਡਾ? ਬਹਾਦਰੀ ਦਾ ਤਾਂ ਹੋਈ ਰਿਹਾ ਰਸੋਈ ਵਾਲਾ ਜਿਹੜਾ ਉਹ ਬਣਾਇਆ ਸੀ ਛੱਤ।
ਉੱਪਰਲੀ ਵੀ ਉੱਡ ਗਈ।
ਉਹ ਬਹਾਦਰੀ ਕੀ ਰਸੋਈ ਬਣਾਈ ਸੀ ਜਿਹੜੀ ਕੋਠੇ ਤੇ ਛੱਤ ਜੀ, ਉਹ ਦੇਖੀ, ਉਹ ਤਾਂ ਹੈ ਹੀ ਨਹੀਂ। ਕਿਹਨਾਂ ਦੀ? ਹੋਰ ਉਹ ਕੰਧ ਵੱਜੀ ਕਿਹਦੀ ਆ ਉਹ ਕੰਧ ਉਹ?
ਹੋਰ ਉਹ ਕੰਧ ਟੁੱਟੀ ਵੀ ਆਈ ਦੇਖੋ। ਉਹ ਜਿਹੜੀ ਆਂਗਣਵਾੜੀ ਬਣਾਉਂਦੀ ਆ ਮੈਡਮ ਜੀ।
ਹਾਂ, ਉਹ ਕੰਧ ਉੱਡਦੀ ਉਹਨਾਂ ਕੰਧ ਟੁੱਟ ਗਈ।
ਹੋਰ ਵਿਚਾਰਿਆਂ ਦੀ ਉਹ ਸੱਟ। ਉਹ ਦੀਪਕ ਹਸਪਤਾਲ ਦੇ ਸਾਰੇ ਟੂਟਣੇ ਉੜ ਗਏ।
ਡਿੱਪ ਹਸਪਤਾਲ ਦਾ ਸਾਰਾ ਕੁਝ ਉੱਡ ਗਿਆ।
ਪੋਸਟਰ ਵੀ ਵਿੱਚੇ ਉੜ ਗਏ ਜੀ।
ਉਧਰ ਵੀ ਦਿਖਾ ਬੰਦੇ ਉਹ ਕਿਵੇਂ ਫਿਰਦੇ ਨੇ
ਉਹ ਚੜੇ ਫਿਰਦੇ ਨੇ ਜੀ, ਦੇਖੋ ਉਹ ਸਾਹਮਣੇ।
ਲੋਕ ਜੀ, ਕੋਠਿਆਂ ਤੇ ਚੜ੍ਹ ਕੇ ਆਪਦੇ ਟੈਂਕੀਆਂ ਦੇ ਢੱਕਣ ਲੱਭ ਰਹੇ ਨੇ।
ਲੱਗ ਗਿਆ ਭੈਣ ਦਾ ਲੌੜ ਹੋਰ ਨੀਚੋਂ ਤਾਂ ਚੋਰ ਆ।
ਤੈਨੂੰ ਕਿਹਨੇ ਕਿਹਾ? ਆ ਚੋਰ ਆ ਥੱਲੋਂ ਇਹ। ਆ ਚੋਰ ਆ ਤੇ ਦੇਖਿਆ ਮਣੀ ਆ ਆ ਕਮਰੇ 'ਚ ਵੜ ਕੇ ਦੇਖ, ਚੋਰ ਹੈ।
ਦੇਖੋ ਜੀ, ਆਹ ਪੈਪ ਵੀ ਟੁੱਟ ਗਿਆ ਜਿਹਦਾ ਦਾ। ਕਿੱਥੇ ਜੀ ਉਹ ਪੈਪ ਜਿਹੜਾ ਟੁੱਟਿਆ ਹੈਗਾ? ਆਹ ਤੀ ਦੇਖੋ,
ਹੈ।
ਆਹ ਟੁੱਟ ਗਿਆ ਜੀ। ਇਹ ਉਰੇ ਲੱਗਿਆ ਹੋਇਆ ਸੀਗਾ, ਇਹ ਇਹ ਇੱਥੇ ਲੱਗਿਆ ਹੋਇਆ ਸੀ, ਇੱਥੇ ਇੱਥੋਂ ਟੁੱਟ ਗਿਆ। ਪੈਪ ਵੀ ਟੁੱਟ ਗਏ। ਉਹ ਟੈਂਕੀ ਦੇਖੋ ਸਾਹਮਣੇ ਵਾਲੀ ਦਾ ਉੱਡ ਗਿਆ ਇੱਕ ਇੱਧਰ, ਉਹ ਉੱਥੇ ਉਹ ਦੀ ਸਾਹਮਣੇ ਵਾਲੀ ਦਾ ਵੀ ਟੁੱਟ ਗਿਆ ਢੱਕਣ ਢੁੱਕਣ ਜਿਹੇ ਉੜ ਗਏ। ਉਹ ਹਰੀ ਦਾ ਦੇਖੋ ਜੀ, ਇਸ ਲਾਈਵ ਦਿਖਾ ਰਿਹਾ ਤੁਹਾਨੂੰ ਮੈਂ। ਉਹ ਹਰੀ ਟੈਂਕੀ ਦਾ ਵੀ ਢੱਕਣ ਨਹੀਂ ਹੈਗਾ ਜੀ।
ਚੋਰੀ ਆ ਉਹ ਪੀਵੀਸੀ ਤੋਂ ਕੀ ਲੈਣਾ?
ਹਰੀ ਦਾ ਵੀ ਢੱਕਣ ਟੁੱਟ ਗਿਆ। ਉਹ ਡਿਸ਼ਾਂ ਹੱਲ ਗਈਆਂ ਜੀ ਦੇਖੋ।
ਦੇਖਾਂ ਚੱਲ।
ਦੇਖੋ ਜੀ, ਬੱਦਲੇ ਬੱਦਲ ਹੋ ਰਿਹਾ ਉੱਪਰ ਤਾਂ। ਦੇਖੋ ਕਿੰਨਾ ਕਾਲਾ ਕਾਲਾ ਬੱਦਲ ਆ ਜੀ। ਦੇਖੋ ਟਾਵਰ ਆ ਸਾਹਮਣੇ, ਬਿਜਲੀ ਲਸ਼ਕਰੀ ਆ ਇਹ ਵੀ।
ਝਾੜੂ ਦੇ ਦੇ।
ਧੂੰਆਂ ਤਾਣ ਹੋ ਰਿਹਾ ਕੰਮ। ਇੱਧਰ ਕੀ ਹੋ ਗਿਆ ਜੀ? ਇੱਧਰ
ਉਹ ਕੱਟਦੇ ਆ ਉਹ ਪਾਣੀ ਪਾਣੀ ਪਾਈਪ ਟੁੱਟ ਗਿਆ, ਪਾਣੀ ਦਾ ਕੰਮ ਖਰਾਬ ਹੋ ਗਿਆ ਸਾਰਾ।
ਹੈ ਜੀ।
ਹੋਰ ਹਨੇਰੀ
ਅੱਛਾ, ਪਾਈਪ ਵੀ ਟੁੱਟ ਗਈ ਦੇਖ ਸਕਦੇ।
ਨਾਲੇ ਰੱਬ ਨੇ ਕਹਾ
ਅੱਛਾ, ਸਹੀ ਗੱਲ ਆ। ਇਹਨਾਂ ਦਾ ਵੀ ਉੱਡ ਗਿਆ ਜੀ, ਆਪਣੇ ਲਵੇ ਤੱਕ ਦੇਖਿਆ ਹੀ ਨਹੀਂ ਢੱਕਣ। ਇਹਨਾਂ ਦਾ ਵੀ ਉੱਡ ਗਿਆ ਜੀ। ਤਿੰਨ ਛੇ ਬਹੁਤ ਲੱਗ ਲੋਕਾਂ ਦੇ ਉੱਡ ਗਏ।
ਓਏ ਓਏ, ਆਪਣੇ ਉਹ ਓਏ ਇਹ ਫੱਟੀਆਂ ਨੇ ਦੇ ਉਹ ਪਈਆਂ ਉੜੀਆਂ ਓਏ ਕੈਪਟਨ। ਹਾਂ, ਓਏ ਹੋਰ ਫੱਟੀਆਂ ਉੜ ਗਈਆਂ।
ਉਹ ਤਾਂ ਇੰਨੀਆਂ ਤਾਂ ਭਾਰੀ ਨੇ, ਮਾੜੀਆਂ ਮੋਟੀਆਂ ਹੀ ਉੜੀਆਂ ਨੇ, ਉਹਦਾ ਤਾਂ ਕੀ ਚੱਕਰ ਆ।
ਚੱਕਰ ਨਹੀਂ ਉਹਦਾ, ਉਹ ਤੱਕ ਗਈਆਂ ਕੈਪਟਨ ਓਏ। ਹਾਂ, ਹੋਰ ਆਪਣੇ ਫੱਟੀਆਂ
ਉਹਦਾ ਤਾਂ ਹੋਰ ਉਹ ਤਾਂ
ਕਿੱਧਰ ਤੱਕ ਹੋਰ ਦਿਖ ਨਹੀਂ ਰਿਹਾ।
ਇਹਨਾਂ ਦਾ ਢੱਕਣ ਵੀ ਉੜਨ ਵਾਲਾ ਸੀ ਵੈਸੇ, ਇੱਟ ਦਾ ਕਰਕੇ ਬਚ ਗਿਆ।
ਪਰਾੜੀ ਪਰਾੜੀ ਪਰਾੜੀ।
ਦੇਖੋ ਜੀ, ਇੱਧਰ ਪਾਣੀ ਖੜ ਗਿਆ ਕੋਠੇ। ਇਹਨਾਂ ਦੇ ਡਿਸਾਂ ਡੂਸਾਂ ਵੀ ਮੂੰਹ ਪਹਿਲਾਂ ਕਿੱਧਰ ਨੂੰ ਤੇ ਹੁਣ ਕਿੱਧਰ ਨੂੰ ਹੋ ਗਏ। ਇੱਧਰ ਤਾਂ ਸੂਰਜ ਆ, ਉਹ ਦੇਖੋ ਉੱਧਰ।
ਬਸ ਕਰ, ਕਢਾਈਓ ਜਾਂਦਾ ਉਹਨਾਂ ਦਾ ਉਹਨਾਂ ਦਾ ਜਲੂਸ ਕੱਢ ਦਿੰਦਾ ਕੀ ਚੱਲ।
ਉਹ ਦੇਖੋ ਜੀ, ਸਫੈਦੇ ਵੀ ਝੜ ਗਏ, ਉਹ ਮਸਾਂ ਹਰੇ ਹੋਏ ਤੇ ਵਿਚਾਰੇ। ਪਤਝੜ ਦਾ ਮੌਸਮ ਲੰਘ ਗਿਆ ਸੀਗਾ, ਹਰੇ ਹੋਏ ਤੇ ਝੜ ਗਏ ਤਾਂ ਫਿਰ। ਇੱਧਰੋਂ ਦੇਖੋ, ਉਹ ਸਾਹਮਣੇ ਆਹ ਟੈਂਕੀ ਇਹਨਾਂ ਦੀ ਵੀ ਝੜ ਗਈ। ਦੇਖੋ, ਇਹਨਾਂ ਦੀ ਟੈਂਕੀ ਦਾ ਢੱਕਣ ਆ ਉੜ ਗਿਆ ਵੀ ਇਹਦਾ। ਉਰੇ ਕਿਤੇ ਆਪਣੇ ਵਾਲੀ ਦਾ ਵੀ ਨਹੀਂ ਲੱਭਿਆ ਢੱਕਣ, ਇਹਨਾਂ ਵਾਲੇ ਦਾ ਕਿਵੇਂ ਲੱਭ ਜੂ ਕੋਠਾਂ ਨਾਲੇ ਮੂਹਰੇ ਤਾਂ ਵੀ ਨਹੀਂ।
ਹੈਂ, ਤੇ ਕਿੱਡਾ ਕੁ ਹੋ ਗਿਆ ਬਲੌਗ?
ਬਲੌਗ ਦਾ ਆਪਣਾ ਚਾਰ ਮਿੰਟਾਂ ਦਾ।
ਦੇਖੋ, ਸਾਰੇ ਲੋਕੀ ਕੋਠੇ ਤੇ ਖੜੇ ਨੇ, ਢੱਕਣੇ ਢੱਕਣ ਲੱਭ ਰਹੇ ਟੈਂਕੀਆਂ ਦੇ ਉੜੇ ਢੱਕਣ।
ਦੇਖ ਲਓ, ਦੇਖ ਲਓ, ਐਂ ਦਿਖਾ ਰਿਹਾ ਤੁਹਾਨੂੰ।
ਹੈ,
ਉਹ ਦੇਖੋ ਸਾਹਮਣੇ ਕੋਠਿਆਂ ਦੀ ਆਟੋਮੈਟਿਕ ਉੜੇ ਟੈਂਕੀਆਂ ਦੇ ਢੱਕਣ ਦੇਖ ਸਕਦੇ ਹੋ।
ਆਟੋਮੈਟਿਕ ਉੜੇ ਟੈਂਕੀਆਂ ਦੇ ਢੱਕਣ।
ਆਟੋਮੈਟਿਕ ਨਾ ਖੁੱਲੇ ਨਾ ਕੁਛ ਹੋਰ ਹੋਇਆ, ਉੜੇ ਨੇ। ਲਓ ਜੀ, ਲਾਈਵ ਵੀ ਦੇਖ ਲਿਓ ਜੀ ਜਾ ਕੇ, ਕਈ ਜਾਣਿਆਂ ਨੇ ਜਿਨ੍ਹਾਂ ਨੇ ਲਾਈਵ ਨਹੀਂ ਦੇਖਿਆ। ਉਹ ਚ ਫੁੱਲ ਚੱਲ ਰਹੀ ਹੈ ਹਨੇਰੀ, ਤੂਫਾਨ ਚੱਲ ਰਿਹਾ ਵਧੀਆ।
ਸੋ ਵਲ ਦੀ ਨੇਰੀ ਹੈ।
ਕਾਹਦੀ ਜੀ?
ਸੋ ਵਲ ਦੀ ਆ ਗਈ ਨੇਰੀ।
ਉੱਤੋਵਾਲ ਦੀ ਆ ਗਈ ਹਨੇਰੀ ਜੀ, ਫੁੱਲ ਚੱਲੀ ਹੈ ਜੀ। ਉਹ ਵੀ ਦੇਖਿਓ ਜਾ ਕੇ ਬਲੌਗ। ਉਹ ਟਾਵਰ ਡਿੱਗਿਆ ਪਿਆ ਜੀ, ਹੁਣ ਦੇਖਿਆ ਮੈਨੇ।
ਕਿੱਥੇ ਡਿੱਗਿਆ ਟਾਵਰ?
ਉਹ ਬਿਜਲੀ ਵਾਲਾ, ਉਹ ਦੇਖੋ ਵਿੰਗਾ ਹੋ ਰਿਹਾ ਸਾਹਮਣੇ,
ਹਾਂ ਓਏ ਓਏ, ਉਹ ਦੇਖੋ ਟਾਵਰ ਡਿੱਗਿਆ ਬਿਜਲੀ ਵਾਲਾ, ਬਿਜਲੀ ਬੋਰਡ ਕਨੀ ਮਰ।
ਬਿਜਲੀ ਵਾਲਾ ਟਾਵਰ ਡਿੱਗਿਆ ਪਿਆ।
ਜ਼ੂਮ ਕਰ।
ਜ਼ੂਮ ਕਰਕੇ ਦਿਖਾਉਣਾ ਜੀ। ਉਹ ਦੇਖੋ ਸਾਹਮਣੇ ਦਿਸ ਰਿਹਾ ਹੋਊਗਾ ਜੀ ਤੁਹਾਨੂੰ ਇਹ।
ਆਹ ਦੇਖੋ, ਟੇਢਾ ਹੋਇਆ ਪਿਆ ਰਾਵਣ ਜਿਹਾ ਜਿਹੜਾ ਬਣਿਆ ਹੁੰਦਾ।
ਉਹ ਦੇਖੋ, ਉਹ ਹੋਇਆ ਪਿਆ, ਤਾਂ ਹੀ ਉਹ ਲਾਈਟ ਭੱਜ ਗਈ। ਉਹ ਸਾਹਮਣੇ ਦੀਪਕ ਹਸਪਤਾਲ ਦੇ ਸੋਲਰ ਪੈਨਲ ਉੱਡ ਗਈ ਜੀ। ਲਾਈਵ ਦੇਖਿਓ ਜੀ ਜਾ ਕੇ ਤੁਹਾਨੂੰ।
ਲੈ ਵੀ ਦੇਖੋ।
ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਜੀ।